ਸੋਨਾ ਹੋ ਗਿਆ ਹੀਰੇ ਦੇਵੀਦਾਸ ਜੀ, ਪਰ ਆਹ ਮਿੱਟੀ ਨੇ ਹੀਰਾ ਦਿੱਤਾ ਹੈ ਦੇਵੀਦਾਸ ਪਿੰਡ ਨੂੰ। ਮੇਰੇ ਪੰਜਾਬੀ ਵੀਰਿਓ, ਦੇਵੀਦਾਸਪੁਰ ਆਏ, ਹੀਰੇ ਨੇ ਪ੍ਰਸਿੱਧ ਕਰ ਦਿੱਤਾ ਦੁਨੀਆ ਦੇ ਵਿੱਚ। ਔਰ ਇੱਧਰ ਕਬੱਡੀ ਖੇਡ ਗਰਾਊਂਡ ਦੇ ਵਿੱਚ ਪੈ ਗਈ ਆ ਮੇਰੇ ਪੰਜਾਬੀ ਵੀਰਿਓ, ਲਾਈਟਾਂ ਜਗ ਗਈਆਂ ਐ। ਆਓ ਕਹਿੰਦੇ ਕਬੱਡੀਆਂ ਪੈਂਦੀਆਂ ਐ, ਇੱਧਰ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਹੁੰਦੀ ਆ ਥਾੜ ਥਾੜ, ਹੁੰਦੀ ਆ ਬੱਲੇ ਬੱਲੇ ਬੱਲੇ। ਆਓ ਕਹਿੰਦੇ ਕਮਾਲ ਦਾ ਹੋ ਗਿਆ ਅੰਕ। ਕੁੜੀ ਨੇ ਵਾਕਿਆ ਹੀ ਇਦਾਂ ਲੱਗਦਾ ਕਿ ਇੱਕ ਘਰ ਨਹੀਂ ਤਾਇਆ, ਚਾਚਿਆਂ ਵਾਲੇ ਘਰ ਵੀ ਖਾਧੇ ਆ। ਕੁੜੀ ਦੀ ਸਿਹਤ ਤੋਂ ਪਤਾ ਲੱਗਦਾ ਹੈ।
ਨੰਬਰ ਦੇਖਾਂਗੇ, ਗੋਲਾ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਔਰ ਖੇਡ ਦਾ ਮੁੱਲ ਮੋੜ ਦਿੱਤਾ ਹੈ। ਇੱਧਰ ਗੇੜਾ ਲਾ ਲਈਏ ਵੀਰ ਬਣ ਕੇ, ਜੋ ਤੁਹਾਡੇ ਕਰਮਾਂ 'ਚ ਹੋਇਆ ਆਪੇ ਮਿਲ ਜਾਣਾ ਹੈ। ਔਰ ਸਾਰੇ ਵੀਰਾਂ ਦਾ ਧੰਨਵਾਦ ਹੈ। ਵਿਲੀਅਮ ਸਾਡਾ ਭਰਾ ਕਲੇਰ ਵਾਲਾ ਪਿਛਲੇ ਸਾਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ, ਉਸ ਭਰਾ ਨੂੰ ਸ਼ਰਧਾ ਦੇ ਫੁੱਲ ਭੇਂਟ ਨੇ। ਆਓ ਸਾਹਮਣੇ ਕਹਿੰਦੇ ਸਿਮਰਨ, ਰਈਏ ਦੀ ਧਰਤੀ, ਬਿਆਸ ਦੀ ਧਰਤੀ ਤੇ ਦੂਜੇ ਪਾਸੇ ਧਰਤੀ ਹਿੱਲਦੀ ਆ ਮੇਰੇ ਪੰਜਾਬੀ ਵੀਰਿਓ, ਪਤਾ ਲੱਗਦਾ ਕਿ ਕੁਝ ਤੁਰਦਾ ਹੈ। ਆਓ ਕਹਿੰਦੇ ਮਾਪਿਆਂ ਨੇ ਲਾਡਾਂ ਨਾਲ ਪਾਲੀ ਆ ਤੇ ਕੁੜੀ ਨੇ ਸਿਹਤ ਸੰਭਾਲੀ ਹੈ।
ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਸਾਡੇ ਸਰਦਾਰ ਗੁਰਮੇਜ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਬਹੁਤ ਵੱਡੇ ਧੰਨਵਾਦ ਹੈ ਮੇਰੇ ਵੀਰੋ। ਲਓ ਕਬੱਡੀ ਫਿਰ ਕਹਿੰਦੇ ਆ ਗੋਲਾ ਨੇ ਪਾ ਦਿੱਤੀ ਹੈ ਕਿ ਤੂੰ ਹੀ ਬਦਲ ਸਲਾਹ ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ ਨੀ, ਮੈਨੂੰ ਕੁੱਖ 'ਚ ਨਾ ਕਤਲ ਕਰਾ। ਲਓ ਪਈ ਹੋਈ ਕਬੱਡੀ ਆ ਗੋਲਾਂ ਦੀ ਮੇਰੇ ਮਿੱਤਰੋ। ਆ ਦੂਸਰੇ ਪਾਸੇ ਲੱਗਦਾ ਹੋਇਆ ਜੱਫਾ ਤੇ ਸਾਹਮਣੇ ਨੰਬਰ ਦੇਖਾਂਗੇ। ਨੰਬਰ ਗੋਲਾ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਤੇ ਦਿੜਬਾ ਪਿੰਡ ਹੈ। ਆਓ ਕਹਿੰਦੇ ਦਿੜਬੇ ਵਾਲੀ ਮੀਨੂ ਨੇ ਲਾ ਤਕੜਾ ਜੱਫਾ ਤੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਫਿਰ ਗੋਲਾ ਨੇ ਪਾ ਦਿੱਤੀ ਹੈ ਕਿ ਪੁੱਤਾਂ ਵਾਂਗੂ ਜਿੱਦ ਨਾ ਕਰਦੀਆਂ, ਅੱਗੇ ਹੋ ਹੋ ਰਹਿਣ ਲੜਦੀਆਂ, ਫਿਰ ਵੀ ਕਾਹਤੋਂ ਕਹਿਣ ਲੋਕ ਨਿਕੰਮੀਆਂ, ਮਾਏ ਨੀ ਧੀਆਂ ਝਿੜਕਾਂ ਝਿੜਕਾਂ ਖਾਣ ਨੂੰ
ਜੰਮੀਆਂ। ਮਾਏ ਨੀ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ। ਵਾਕਿਆ ਹੀ ਅੱਜ ਦੇ ਸਮੇਂ ਦੇ ਵਿੱਚ।
ਦੁੱਲਾ ਨੰਗਲ ਪਿੰਡ ਹੈ ਭਰਾ ਦਾ, ਸਾਡਾ ਵੀਰ ਕਹਿੰਦੇ ਸੁੱਖ ਸ਼ਾਹ ਦੁੱਲਾ ਨੰਗਲ ਦੀ ਧਰਤੀ ਦਾ, ਉਹ ਵੀ ਸਾਡਾ ਵੀਰ ਪੁੱਜਾ ਹੋਇਆ ਹੈ। ਧੰਨਵਾਦ ਕਰਾਂਗੇ ਵੀਰ ਦਾ ਵਿਸ਼ੇਸ਼ ਤੌਰ ਦੇ ਉੱਤੇ। ਇਧਰਲੇ ਪਾਸੇ ਸਾਡੇ ਗੁਰਮੇਜ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਵਿਸ਼ੇਸ਼ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸ਼ਿੰਦਾ ਅਮਲੀ ਜੀ, ਉਹਨਾਂ ਦੇ ਭਤੀਜਾ ਜੀ ਸਾਡੇ ਗੁਰਮੇਜ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਕੈਲੇ ਕਲਾਂ ਔਰ ਕੈਲੇ ਕਲਾਂ ਦਾ ਕਬੱਡੀ ਕੱਪ ਦਾ ਸਾਰਾ ਪ੍ਰਬੰਧ ਜਿਹੜਾ ਇਹ ਭਰਾ ਕਰਦਾ। ਸੰਗਤ ਜੀ, ਇੱਕ ਵਾਰੀ ਤਾੜੀ ਮਾਰਿਓ ਸਿੰਦੇ ਅਮਲੀ ਦੇ ਪਰਿਵਾਰ ਵਾਸਤੇ।
ਕਬੱਡੀ ਕਲੱਬ ਮੈਲਬੌਰਨ ਦੀ ਟੀਮ ਦਾ ਥੰਮ ਪ੍ਰਮੋਟਰ ਹੈ ਸਾਡਾ ਵੀਰ ਮੰਨੂ ਕਲੇਰ ਆਸਟ੍ਰੇਲੀਆ, ਉਸ ਭਰਾ ਦਾ ਵੀ ਧੰਨਵਾਦ ਕਰਾਂਗੇ।
ਜੱਗੀ ਭਰਾ ਦਾ ਸਨਮਾਨ ਕੀਤਾ ਜਾਵੇਗਾ। ਸਰੀਰ ਵੀ ਏਦਾਂ ਲੱਗਦਾ ਹੈ ਜਿਵੇਂ ਕਿਸੇ ਨਦੀ ਤੋਂ ਪਾਣੀ ਡਿੱਗਦਾ ਹੁੰਦਾ ਪੁਲਾਂ ਥੱਲੇ, ਕੱਲਾ ਕੱਲਾ ਪੱਥਰ ਚਿਣ ਕੇ ਲਾਇਆ ਹੁੰਦਾ ਹੈ ਤੇ ਭਰਾ ਦੇ ਸਰੀਰ ਦੀ ਕੱਲੀ ਕੱਲੀ ਚਿੱਪਰ ਐਨ ਕਹਿੰਦੇ ਦੇਖਣ ਵਾਲੀ ਹੈ। ਇੱਧਰ ਓਲੰਪੀਆ ਭਰਾ ਸਾਡਾ, ਇਹਨਾਂ ਵੀਰਾਂ ਦਾ ਦੇਣਾ ਨਹੀਂ ਦੇ ਸਕਦੇ ਜਿਨ੍ਹਾਂ ਨੇ ਖੇਡਾਂ ਦੇ ਖੇਤਰ ਦੇ ਵਿੱਚ, ਚਾਹੇ ਬਾਡੀ ਬਿਲਡਿੰਗ ਹੈ, ਚਾਹੇ ਕਬੱਡੀ ਹੈ, ਚਾਹੇ ਰੈਸਲਿੰਗ ਹੈ, ਵੱਡੇ ਨਾਮ ਨੇ ਖੱਟੇ, ਵੱਡੀ ਮਿਹਨਤ ਕੀਤੀ ਹੈ। ਤੋਂ ਸੋਨਾ ਹੋ ਗਿਆ ਹੀਰੇ ਦੇਵੀਦਾਸ ਜੀ, ਪਰ ਆਹ ਮਿੱਟੀ ਨੇ ਹੀਰਾ ਦਿੱਤਾ ਹੈ ਦੇਵੀਦਾਸ ਪਿੰਡ ਨੂੰ ਮੇਰੇ ਪੰਜਾਬੀ ਵੀਰਿਓ। ਦੇਵੀਦਾਸਪੁਰ ਹੈ, ਹੀਰੇ ਨੇ ਪ੍ਰਸਿੱਧ ਕਰ ਦਿੱਤਾ ਦੁਨੀਆ ਦੇ ਵਿੱਚ। ਔਰ ਇੱਧਰ ਕਬੱਡੀ ਖੇਡ ਗਰਾਊਂਡ ਦੇ ਵਿੱਚ ਪੈ ਗਈ ਆ ਮੇਰੇ ਪੰਜਾਬੀ ਵੀਰਿਓ, ਲਾਈਟਾਂ ਜਗ ਗਈਆਂ ਐ। ਆਓ ਕਹਿੰਦੇ ਕਬੱਡੀਆਂ ਪੈਂਦੀਆਂ ਐ, ਇੱਧਰ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਹੁੰਦੀ ਆ ਥਾੜ ਥਾੜ, ਹੁੰਦੀ ਆ ਬੱਲੇ ਬੱਲੇ ਬੱਲੇ। ਆਓ ਕਹਿੰਦੇ ਕਮਾਲ ਦਾ ਹੋ ਗਿਆ ਅੰਕ। ਕੁੜੀ ਨੇ ਵਾਕਿਆ ਹੀ ਇਦਾਂ ਲੱਗਦਾ ਕਿ ਇੱਕ ਘਰ ਨਹੀਂ ਤਾਇਆ, ਚਾਚਿਆਂ ਵਾਲੇ ਘਰ ਵੀ ਖਾਧੇ ਆ। ਕੁੜੀ ਦੀ ਸਿਹਤ ਤੋਂ ਪਤਾ ਲੱਗਦਾ ਹੈ।
ਨੰਬਰ ਦੇਖਾਂਗੇ, ਗੋਲਾ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਔਰ ਖੇਡ ਦਾ ਮੁੱਲ ਮੋੜ ਦਿੱਤਾ ਹੈ। ਇੱਧਰ ਗੇੜਾ ਲਾ ਲਈਏ ਵੀਰ ਬਣ ਕੇ, ਜੋ ਤੁਹਾਡੇ ਕਰਮਾਂ 'ਚ ਹੋਇਆ ਆਪੇ ਮਿਲ ਜਾਣਾ ਹੈ। ਔਰ ਸਾਰੇ ਵੀਰਾਂ ਦਾ ਧੰਨਵਾਦ ਹੈ। ਵਿਲੀਅਮ ਸਾਡਾ ਭਰਾ ਕਲੇਰ ਵਾਲਾ ਪਿਛਲੇ ਸਾਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ। ਉਸ ਭਰਾ ਨੂੰ ਸ਼ਰਧਾ ਦੇ ਫੁੱਲ ਭੇਂਟ ਨੇ। ਆਓ ਸਾਹਮਣੇ ਕਹਿੰਦੇ ਸਿਮਰਨ, ਰਈਏ ਦੀ ਧਰਤੀ, ਬਿਆਸ ਦੀ ਧਰਤੀ ਤੇ ਦੂਜੇ ਪਾਸੇ ਧਰਤੀ ਹਿੱਲਦੀ ਆ ਮੇਰੇ ਪੰਜਾਬੀ ਵੀਰਿਓ, ਪਤਾ ਲੱਗਦਾ ਕਿ ਕੁਝ ਤੁਰਦਾ ਹੈ। ਆਓ ਕਹਿੰਦੇ ਮਾਪਿਆਂ ਨੇ ਲਾਡਾਂ ਨਾਲ ਪਾਲੀ ਆ ਤੇ ਕੁੜੀ ਨੇ ਸਿਹਤ ਸੰਭਾਲੀ ਹੈ।
ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਸਾਡੇ ਸਰਦਾਰ ਗੁਰਮੇਜ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਬਹੁਤ ਵੱਡੇ ਧੰਨਵਾਦ ਹੈ ਮੇਰੇ ਵੀਰੋ। ਲਓ ਕਬੱਡੀ ਫਿਰ ਕਹਿੰਦੇ ਆ ਗੋਲਾ ਨੇ ਪਾ ਦਿੱਤੀ ਹੈ ਕਿ ਤੂੰ ਹੀ ਬਦਲ ਸਲਾਹ ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ ਨੀ, ਮੈਨੂੰ ਕੁੱਖ 'ਚ ਨਾ ਕਤਲ ਕਰਾ। ਲਓ ਪਈ ਹੋਈ ਕਬੱਡੀ ਆ ਗੋਲਾਂ ਦੀ ਮੇਰੇ ਮਿੱਤਰੋ। ਆ ਦੂਸਰੇ ਪਾਸੇ ਲੱਗਦਾ ਹੋਇਆ ਜੱਫਾ ਤੇ ਸਾਹਮਣੇ ਨੰਬਰ ਦੇਖਾਂਗੇ। ਨੰਬਰ ਗੋਲਾ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਤੇ ਦਿੜਬਾ ਪਿੰਡ ਹੈ। ਆਓ ਕਹਿੰਦੇ ਦਿੜਬੇ ਵਾਲੀ ਮੀਨੂ ਨੇ ਲਾ ਤਕੜਾ ਜੱਫਾ ਤੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਫਿਰ ਗੋਲਾ ਨੇ ਪਾ ਦਿੱਤੀ ਹੈ ਕਿ ਪੁੱਤਾਂ ਵਾਂਗੂ ਜਿੱਦ ਨਾ ਕਰਦੀਆਂ, ਅੱਗੇ ਹੋ ਹੋ ਰਹਿਣ ਲੜਦੀਆਂ, ਫਿਰ ਵੀ ਕਾਹਤੋਂ ਕਹਿਣ ਲੋਕ ਨਿਕੰਮੀਆਂ, ਮਾਏ ਨੀ ਧੀਆਂ ਝਿੜਕਾਂ ਝਿੜਕਾਂ ਖਾਣ ਨੂੰ ਜੰਮੀਆਂ।
ਜੰਮੀਆਂ, ਮਾਏ ਨੀ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ। ਵਾਕਿਆ ਹੀ ਅੱਜ ਦੇ ਸਮੇਂ ਦੇ ਵਿੱਚ।
ਦੁੱਲਾ ਨੰਗਲ ਪਿੰਡ ਹੈ ਭਰਾ ਦਾ, ਸਾਡਾ ਵੀਰ ਕਹਿੰਦੇ ਸੁੱਖ ਸ਼ਾਹ ਦੁੱਲਾ ਨੰਗਲ ਦੀ ਧਰਤੀ ਦਾ, ਉਹ ਵੀ ਸਾਡਾ ਵੀਰ ਪੁੱਜਾ ਹੋਇਆ ਹੈ। ਧੰਨਵਾਦ ਕਰਾਂਗੇ ਵੀਰ ਦਾ ਵਿਸ਼ੇਸ਼ ਤੌਰ ਦੇ ਉੱਤੇ। ਇਧਰਲੇ ਪਾਸੇ ਸਾਡੇ ਗੁਰਮੇਜ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ।
ਵਿਸ਼ੇਸ਼ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸ਼ਿੰਦਾ ਅਮਲੀ ਜੀ, ਉਹਨਾਂ ਦੇ ਭਤੀਜਾ ਜੀ ਸਾਡੇ ਗੁਰਮੇਜ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਕੈਲੇ ਕਲਾਂ ਔਰ ਕੈਲੇ ਕਲਾਂ ਦਾ ਕਬੱਡੀ ਕੱਪ ਦਾ ਸਾਰਾ ਪ੍ਰਬੰਧ ਜਿਹੜਾ ਇਹ ਭਰਾ ਕਰਦਾ। ਸੰਗਤ ਜੀ, ਇੱਕ ਵਾਰੀ ਤਾੜੀ ਮਾਰਿਓ ਸਿੰਦੇ ਅਮਲੀ ਦੇ ਪਰਿਵਾਰ ਵਾਸਤੇ।
ਕਬੱਡੀ ਕਲੱਬ ਮੈਲਬੌਰਨ ਦੀ ਟੀਮ ਦਾ ਥੰਮ੍ਹ ਪ੍ਰਮੋਟਰ ਹੈ ਸਾਡਾ ਵੀਰ ਮੰਨੂ ਕਲੇਰ ਆਸਟ੍ਰੇਲੀਆ, ਉਸ ਭਰਾ ਦਾ ਵੀ ਧੰਨਵਾਦ ਕਰਾਂਗੇ।
ਜੱਗੀ ਭਰਾ ਦਾ ਸਨਮਾਨ ਕੀਤਾ ਜਾਵੇਗਾ। ਸਰੀਰ ਵੀ ਏਦਾਂ ਲੱਗਦਾ ਹੈ ਜਿਵੇਂ ਕਿਸੇ ਨਦੀ ਤੋਂ ਪਾਣੀ ਡਿੱਗਦਾ ਹੁੰਦਾ ਪੁਲਾਂ ਥੱਲੇ, ਕੱਲਾ ਕੱਲਾ ਪੱਥਰ ਚਿਣ ਕੇ ਲਾਇਆ ਹੁੰਦਾ ਹੈ ਤੇ ਭਰਾ ਦੇ ਸਰੀਰ ਦੀ ਕੱਲੀ ਕੱਲੀ ਚਿੱਪਰ ਐਨ ਕਹਿੰਦੇ ਦੇਖਣ ਵਾਲੀ ਹੈ। ਇੱਧਰ ਓਲੰਪੀਆ ਭਰਾ ਸਾਡਾ, ਇਹਨਾਂ ਵੀਰਾਂ ਦਾ ਦੇਣਾ ਨਹੀਂ ਦੇ ਸਕਦੇ ਜਿਨ੍ਹਾਂ ਨੇ ਖੇਡਾਂ ਦੇ ਖੇਤਰ ਦੇ ਵਿੱਚ, ਚਾਹੇ ਬਾਡੀ ਬਿਲਡਿੰਗ ਹੈ, ਚਾਹੇ ਕਬੱਡੀ ਹੈ, ਚਾਹੇ ਰੈਸਲਿੰਗ ਹੈ, ਵੱਡੇ ਨਾਮ ਨੇ ਖੱਟੇ, ਵੱਡੀ ਮਿਹਨਤ ਕੀਤੀ ਹੈ। ਸੋਨਾ ਹੋ ਗਿਆ ਹੀਰੇ ਦੇਵੀਦਾਸ ਜੀ, ਪਰ ਆਹ ਮਿੱਟੀ ਨੇ ਹੀਰਾ ਦਿੱਤਾ ਹੈ ਦੇਵੀਦਾਸ ਪਿੰਡ ਨੂੰ। ਮੇਰੇ ਪੰਜਾਬੀ ਵੀਰਿਓ, ਦੇਵੀਦਾਸਪੁਰ ਆਏ, ਹੀਰੇ ਨੇ ਪ੍ਰਸਿੱਧ ਕਰ ਦਿੱਤਾ ਦੁਨੀਆ ਦੇ ਵਿੱਚ। ਔਰ ਇੱਧਰ ਕਬੱਡੀ ਖੇਡ ਗਰਾਊਂਡ ਦੇ ਵਿੱਚ ਪੈ ਗਈ ਆ ਮੇਰੇ ਪੰਜਾਬੀ ਵੀਰਿਓ, ਲਾਈਟਾਂ ਜਗ ਗਈਆਂ ਐ। ਆਓ ਕਹਿੰਦੇ ਕਬੱਡੀਆਂ ਪੈਂਦੀਆਂ ਐ, ਇੱਧਰ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਹੁੰਦੀ ਆ ਥਾੜ ਥਾੜ, ਹੁੰਦੀ ਆ ਬੱਲੇ ਬੱਲੇ ਬੱਲੇ। ਆਓ ਕਹਿੰਦੇ ਕਮਾਲ ਦਾ ਹੋ ਗਿਆ ਅੰਕ। ਕੁੜੀ ਨੇ ਵਾਕਿਆ ਹੀ ਇਦਾਂ ਲੱਗਦਾ ਕਿ ਇੱਕ ਘਰ ਨਹੀਂ ਤਾਇਆ, ਚਾਚਿਆਂ ਵਾਲੇ ਘਰ ਵੀ ਖਾਧੇ ਆ। ਕੁੜੀ ਦੀ ਸਿਹਤ ਤੋਂ ਪਤਾ ਲੱਗਦਾ ਹੈ।
ਨੰਬਰ ਦੇਖਾਂਗੇ, ਗੋਲਾ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਔਰ ਖੇਡ ਦਾ ਮੁੱਲ ਮੋੜ ਦਿੱਤਾ ਹੈ। ਇੱਧਰ ਗੇੜਾ ਲਾ ਲਈਏ ਵੀਰ ਬਣ ਕੇ, ਜੋ ਤੁਹਾਡੇ ਕਰਮਾਂ 'ਚ ਹੋਇਆ ਆਪੇ ਮਿਲ ਜਾਣਾ ਹੈ। ਔਰ ਸਾਰੇ ਵੀਰਾਂ ਦਾ ਧੰਨਵਾਦ ਹੈ। ਵਿਲੀਅਮ ਸਾਡਾ ਭਰਾ ਕਲੇਰ ਵਾਲਾ ਪਿਛਲੇ ਸਾਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ। ਉਸ ਭਰਾ ਨੂੰ ਸ਼ਰਧਾ ਦੇ ਫੁੱਲ ਭੇਂਟ ਨੇ। ਆਓ ਸਾਹਮਣੇ ਕਹਿੰਦੇ ਸਿਮਰਨ, ਰਈਏ ਦੀ ਧਰਤੀ, ਬਿਆਸ ਦੀ ਧਰਤੀ ਤੇ ਦੂਜੇ ਪਾਸੇ ਧਰਤੀ ਹਿੱਲਦੀ ਆ ਮੇਰੇ ਪੰਜਾਬੀ ਵੀਰਿਓ, ਪਤਾ ਲੱਗਦਾ ਹੈ ਕਿ ਕੁਝ ਤੁਰਦਾ ਹੈ। ਆਓ ਕਹਿੰਦੇ ਮਾਪਿਆਂ ਨੇ ਲਾਡਾਂ ਨਾਲ ਪਾਲੀ ਹੈ ਤੇ ਕੁੜੀ ਨੇ ਸਿਹਤ ਸੰਭਾਲੀ ਹੈ।
ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਸਾਡੇ ਸਰਦਾਰ ਗੁਰਮੇਜ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਬਹੁਤ ਵੱਡੇ ਧੰਨਵਾਦ ਹੈ ਮੇਰੇ ਵੀਰੋ। ਲਓ ਕਬੱਡੀ ਫਿਰ ਕਹਿੰਦੇ ਆ ਗੋਲਾ ਨੇ ਪਾ ਦਿੱਤੀ ਹੈ ਕਿ ਤੂੰ ਹੀ ਬਦਲ ਸਲਾਹ, ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ, ਨੀ ਮੈਨੂੰ ਕੁੱਖ 'ਚ ਨਾ ਕਤਲ ਕਰਾ। ਲਓ ਪਈ ਹੋਈ ਕਬੱਡੀ ਆ ਗੋਲਾਂ ਦੀ ਮੇਰੇ ਮਿੱਤਰੋ। ਆ ਦੂਸਰੇ ਪਾਸੇ ਲੱਗਦਾ ਹੋਇਆ ਜੱਫਾ ਤੇ ਸਾਹਮਣੇ ਨੰਬਰ ਦੇਖਾਂਗੇ। ਨੰਬਰ ਗੋਲਾਂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਤੇ ਦਿੜਬਾ ਪਿੰਡ ਹੈ। ਆਓ ਕਹਿੰਦੇ ਦਿੜਬੇ ਵਾਲੀ ਮੀਨੂ ਨੇ ਲਾ ਤਕੜਾ ਜੱਫਾ ਤੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਫਿਰ ਗੋਲਾਂ ਨੇ ਪਾ ਦਿੱਤੀ ਹੈ ਕਿ ਪੁੱਤਾਂ ਵਾਂਗੂ ਜਿੱਦ ਨਾ ਕਰਦੀਆਂ, ਅੱਗੇ ਹੋ ਹੋ ਰਹਿਣ ਲੜਦੀਆਂ, ਫਿਰ ਵੀ ਕਾਹਤੋਂ ਕਹਿਣ ਲੋਕ ਨਿਕੰਮੀਆਂ, ਮਾਏ ਨੀ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ।
ਮਾਏ ਨੀ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ। ਵਾਕਿਆ ਹੀ ਅੱਜ ਦੇ ਸਮੇਂ ਦੇ ਵਿੱਚ
ਦੁੱਲਾ ਨੰਗਲ ਪਿੰਡ ਹੈ ਭਰਾ ਦਾ, ਸਾਡਾ ਵੀਰ ਕਹਿੰਦੇ ਸੁੱਖ ਸ਼ਾਹ ਦੁੱਲਾ ਨੰਗਲ ਦੀ ਧਰਤੀ ਦਾ, ਉਹ ਵੀ ਸਾਡਾ ਵੀਰ ਪੁੱਜਾ ਹੋਇਆ ਹੈ। ਧੰਨਵਾਦ ਕਰਾਂਗੇ ਵੀਰ ਦਾ ਵਿਸ਼ੇਸ਼ ਤੌਰ ਦੇ ਉੱਤੇ। ਇਧਰਲੇ ਪਾਸੇ ਸਾਡੇ ਗੁਰਮੇਜ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਵਿਸ਼ੇਸ਼ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸ਼ਿੰਦਾ ਅਮਲੀ ਜੀ, ਉਹਨਾਂ ਦੇ ਭਤੀਜਾ ਜੀ ਸਾਡੇ ਗੁਰਮੇਜ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਕਾਲੇ ਕਲਾਂ ਵਾਲੇ। ਔਰ ਕੈਲੇ ਕਲਾਂ ਦਾ ਕਬੱਡੀ ਕੱਪ ਦਾ ਸਾਰਾ ਪ੍ਰਬੰਧ ਜਿਹੜਾ ਇਹ ਭਰਾ ਕਰਦਾ। ਸੰਗਤ ਜੀ, ਇੱਕ ਵਾਰੀ ਤਾੜੀ ਮਾਰਿਓ ਸਿੰਦੇ ਅਮਲੀ ਦੇ ਪਰਿਵਾਰ ਵਾਸਤੇ।
ਕਬੱਡੀ ਕਲੱਬ ਮੈਲਬੌਰਨ ਦੀ ਟੀਮ ਦਾ ਥੰਮ ਪ੍ਰਮੋਟਰ ਹੈ ਸਾਡਾ ਵੀਰ ਮੰਨੂ ਕਲੇਰ ਆਸਟ੍ਰੇਲੀਆ, ਉਸ ਭਰਾ ਦਾ ਵੀ ਧੰਨਵਾਦ ਕਰਾਂਗੇ।
ਜੱਗੀ ਭਰਾ ਦਾ ਸਨਮਾਨ ਕੀਤਾ ਜਾਵੇਗਾ। ਸਰੀਰ ਵੀ ਇਦਾਂ ਲੱਗਦਾ ਹੈ ਜਿਵੇਂ ਕਿਸੇ ਨਦੀ ਤੋਂ ਪਾਣੀ ਡਿੱਗਦਾ ਹੁੰਦਾ ਪੁਲਾਂ ਥੱਲੇ, ਕੱਲਾ ਕੱਲਾ ਪੱਥਰ ਚਿਣ ਕੇ ਲਾਇਆ ਹੁੰਦਾ ਹੈ ਤੇ ਭਰਾ ਦੇ ਸਰੀਰ ਦੀ ਕੱਲੀ ਕੱਲੀ ਚਿੱਪਰ ਐਨ ਕਹਿੰਦੇ ਦੇਖਣ ਵਾਲੀ ਹੈ। ਇਧਰ ਓਲੰਪੀਆ ਭਰਾ ਸਾਡਾ, ਇਹਨਾਂ ਵੀਰਾਂ ਦਾ ਦੇਣਾ ਨਹੀਂ ਦੇ ਸਕਦੇ ਜਿਨ੍ਹਾਂ ਨੇ ਖੇਡਾਂ ਦੇ ਖੇਤਰ ਦੇ ਵਿੱਚ ਚਾਹੇ ਬਾਡੀ ਬਿਲਡਿੰਗ ਹੈ ਚਾਹੇ